ਕੰਮ ਅੜ ਜਾਂਦਾ।
ਹਾਂਜੀ।
ਇਹ ਨਹੀਂ ਮੈਨੂੰ ਪਤਾ ਲੱਗਦਾ ਵੀ ਮੈਂ ਤਾਂ ਉਹਦੇ ਦਿਲੋਂ ਸੋਚਦਾ ਵੀ ਮੇਰਾ ਕੰਮ ਜਾਂਦੇ ਹੁੰਦੇ, ਉੱਥੇ ਕੰਮ ਅੜ ਜਾਂਦਾ।
ਠੀਕ ਹੈ ਜੀ। ਸਹੀ ਹੈ ਜੀ।
ਪਹਿਲੇ ਨੰਬਰ ਤੇ ਦੱਸੀ ਪੁੱਤ, ਪਹਿਲਾਂ ਦੋ ਜਾਣੇ ਸੀ,
ਹਾਂਜੀ, ਕਈ ਜਣੇ ਕੰਮ ਕਰਦੇ ਸੀਗੇ ਮੇਰੇ ਨਾਲ।
ਦੋ ਜਾਣੇ ਸੀਗੇ, ਤੀਜਾ ਕੌਣ ਰਲਿਆ ਸੀ ਨਾਲ ਤੁਹਾਡੇ?
ਹਾਂਜੀ। ਬਾਪੂ ਜੀ ਕਈ ਆਏ ਆ ਮੇਰੇ ਨਾਲ।
ਕਈ ਆਏ।
ਹਾਂਜੀ।
ਪਰ ਮੈਂ ਕਈਆਂ ਤੋਂ ਕਿਸਾਨ ਤਿੰਨ ਪੁੱਤ ਤੁਸੀਂ ਇਕੱਠੇ ਰਹਿੰਦੇ ਸੀ?
ਤਿੰਨ। ਹਾਂਜੀ।
ਹੈਂ?
ਹਾਂਜੀ।
ਆ ਵੀ ਤਾਂ ਪੁੱਤ ਤੇਰੀ ਪ੍ਰਾਪਰਟੀ ਜਿਹੜੀ ਆ ਡੀਲਰਸ਼ਿਪ, ਉਹਦੇ ਵਿੱਚ ਅਗਲੇ ਨੇ ਰੋਕ ਲਾ ਵੀ ਇਹ ਬੰਦਾ ਦਸ ਬਣੇ ਤੈਨੂੰ ਪੰਜ ਮਿਲੇ, ਹਾਂ ਹੋ ਕੇ ਤੈਨੂੰ ਨਾ ਹੋ ਜਾਵੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇੱਦਾਂ ਹੀ ਹੁੰਦਾ ਜੀ।
ਤੇ ਜਿਹੜੇ ਬੰਦੇ ਤੇਰੇ ਨਾਲ ਆ, ਜਿਹਨੂੰ ਗੱਫਾ ਕਹਿੰਦੇ ਬਣ ਜਾਂਦਾ, ਗੱਫਾ ਬਣਾ ਕੇ ਤੈਨੂੰ ਕਹਿੰਦੇ ਬਣੀ ਐਵੇਂ ਹੀ ਆ।
ਹਾਂਜੀ। ਹਾਂਜੀ ਹਾਂਜੀ। ਇੱਦਾਂ ਹੀ ਹੈ ਜੀ। ਹਾਂਜੀ।
ਤੇ ਤੂੰ ਇਹ ਸੋਚਦਾ ਰਹਿਣਾ ਵੀ ਮੇਰੇ ਨਾਲ ਕਹਾਣੀ ਬਣ ਕੀ ਗਈ, ਜਿਹਨੂੰ ਕਹਿੰਦੇ ਪੁੱਤ ਤੇਰੀ ਗੋਂਗਲੂ, ਜਿਹਨੂੰ ਕਹਿੰਦੇ ਨਾ ਗੋਂਗਲੂ ਤੇ ਮਿੱਟੀ ਲਾ ਦਿੱਤੀ।
ਸਹੀ ਹੈ ਜੀ। ਹਾਂਜੀ ਹਾਂਜੀ।
ਠੀਕ ਆ, ਮਾਮਲਾ ਕੀਤਾ ਪਿਆ ਤੇਰਾ ਸਾਫ।
ਸਹੀ ਹੈ ਜੀ।
ਚਲੋ ਤੂੰ ਕਿੰਨੀ ਵਾਰ ਤੋਂ ਚੱਲ ਕੇ ਆਇਆ, ਇਹਨੂੰ ਤਾਗਾ ਬਣਾ ਕੇ ਦੋ ਪ੍ਰਾਪਰਟੀ ਵਾਲੇ, ਇਹ ਜਾਂਦੇ ਹਫ਼ਤੇ ਦੇ ਵਿੱਚ ਸੌਦੇ ਹੋਣ।
ਹਾਂਜੀ।
ਠੀਕ ਆ, ਛੇ ਲੱਡੂ ਲਵਾਓ, ਅਗਰਬੱਤੀ ਤੇਲ ਲਵਾਓ, ਤੇਰਾ ਜਾਂਦਾ ਹਫ਼ਤੇ ਸੌਦਾ ਹੋ। ਠੀਕ ਆ, ਜਿੱਥੇ ਤੁਹਾਡੀ ਗੱਲਬਾਤ ਚੱਲੀ ਜਾਂਦੀ ਸੌਦੇ 'ਚ,
ਸੱਤ ਵਜੇ ਜੀ। ਦੋ ਤਿੰਨ ਜਗ੍ਹਾ 'ਤੇ ਚੱਲਦੀ ਹੈ ਜੀ।
ਮੈਂ ਦੋ ਤਿੰਨ ਜਗ੍ਹਾ ਨੂੰ ਨਹੀਂ ਸਕਦਾ।
ਹਾਂਜੀ ਹਾਂਜੀ।
ਜਿਹਨੇ ਪਹਿਲੇ ਨਾਲ ਪਲਾਟ ਤੇ ਦੂਜੇ ਨਾਲ ਦਾ ਪਲਾਟ, ਉਹ ਕਿੱਥੇ ਆ? ਦੋ ਪਲਾਟਾਂ ਦੀ ਗੱਲ,
ਇੱਕ ਜ਼ਮੀਨ ਦੀ ਹੈ ਜੀ, ਨਾਲ ਪਲਾਟ ਦੀ ਹੈ।
ਪਲਾਟ ਦੀ, ਉਹੀ ਮੈਂ ਤੈਨੂੰ ਕਹੀ ਜਾਂਦਾ।
ਹਾਂਜੀ ਹਾਂਜੀ।
ਜਦੋਂ ਕਹਿੰਦੇ ਉਹ ਪਲਾਟ ਆ, ਠੀਕ ਆ, ਉਹ ਪਲਾਟ ਦੇ ਨਾਲ ਘਰ ਬਣ,
ਹਾਂਜੀ। ਹਾਂਜੀ ਬਣੇ ਜੀ।
ਉਹੀ ਪਲਾਟ।
ਹਾਂਜੀ ਹਾਂਜੀ।
ਚੱਲ ਉਸ
ਚੱਕ। ਹੋ ਜ਼ਿੰਦਗੀ ਜੀ ਦੇ ਨਾਲ ਆਤੀ ਏ ਰੋਲਣ ਨਹੀਂ ਦਿੰਦਾ, ਮੇਰਾ ਸਾਧ ਕਰਨੀ ਵਾਲਾ ਪੂਰਾ ਮੈਨੂੰ ਡੋਲਣ ਨਹੀਂ ਦਿੰਦਾ। ਸਾਧ ਕਰਨੀ ਦਾ ਪੂਰਾ ਏ ਮੈਨੂੰ ਡੋਲਣ।
ਸੇਵਾ ਕੌਣ ਕਰਦਾ ਸੀ?
ਮੈਂ ਹੀ ਕਰਦਾ ਸੀ ਬਾਪੂ ਜੀ।
ਤੂੰ ਹੀ ਕਰਦਾ ਸੀ।
ਹਾਂਜੀ।
ਜੋਤ ਤੂੰ ਹੀ ਲਾਉਂਦਾ ਸੀ ਹੈ?
ਹਾਂਜੀ ਹਾਂਜੀ ਹਾਂਜੀ।
ਜੋਤ ਆਪ ਲਾਉਣ ਲੱਗਾ ਪੁੱਤ ਕੇ ਬਾਬੇ ਨਾਲ ਲਵਾਤੀ ਸੀ?
ਨਹੀਂ, ਆਪ ਹੀ ਲਾਉਣ ਲੱਗੇ ਸੀ।
ਆਪ ਹੀ ਲਾਉਣ ਲੱਗਾ। ਮਾਤਾ ਦੇ ਕਿੱਥੇ ਜਾਂਦਾ ਸੀ?
ਚਿੰਤਪੁਰਨੀ ਜੀ।
ਚਿੰਤਪੁਰ। ਚਿੰਤਪੁਰਨੀ ਮਾਤਾ ਦਾ ਕੋਈ ਦੇਣ ਲੈਣ ਪਿਆ ਤੇਰਾ?
ਬਾਪੂ ਜੀ ਜਿੰਨਾ ਕੁ ਯਾਦ ਸੀ ਚੜਾਇਆ ਜਾਂਦਾ, ਜੇ ਹੈ ਕੁਛ ਦੱਸ ਦਿਓ।
ਇੱਕ ਤੈਨੂੰ ਮੈਂ ਗੱਲ ਨੋਟ ਕਰਾਉਣਾ, ਯਾਦ ਰੱਖ ਲੈ।
ਜੀ।
ਦਸਵਾਂ ਸੌ ਜਿਹਨੂੰ ਕਹਿੰਦੇ, ਜਿੰਨੀ ਤੇਰੀ ਕਮਾਈ ਹੁੰਦੀ ਆ ਉਹਦੇ ਵਿੱਚੋਂ ਭਲਾ ਦਸ ਰੁਪਏ ਕੱਢ ਕੇ ਬਾਬੇ ਮਾਤਾ ਚਿੰਤਪੁਰਨੀ ਦੇ ਨਾਂ ਤੇ ਤੇਰੇ ਤੇ ਕਿਰਪਾ ਰਹੇ।
ਸੱਤ ਵਜੇ ਜੀ। ਹਾਂਜੀ ਹਾਂਜੀ। ਸੱਤ ਵਜੇ ਜੀ। ਸੱਤ ਵਜੇ ਜੀ।
ਜਿੱਦਣ ਤੇਰਾ ਦਿਲ ਮੰਨੇ ਮਾਤਾ ਦੀ ਕੜਾਹੀ ਤੇ ਚੁੰਨੀ, ਤੇਰਾ ਸੌਦਾ ਮੁੜ ਕੇ ਤੂੰ ਗਿਆ ਹੀ ਨਹੀਂ।
ਜੀ। ਠੀਕ ਹੈ ਜੀ।
ਤੂੰ ਮਨ ਦੇ ਵਿੱਚ ਸੋਚਿਆ ਮਾਤਾ ਰਾਣੀਏ ਤੇਰੀ ਜੋਤ ਕਰਕੇ ਚੱਲੇ, ਸਾਡਾ ਸੌਦਾ ਹੋ ਗਿਆ, ਸੌਦਾ ਤੁਹਾਡਾ ਹੋ ਗਿਆ ਤੇ ਤੂੰ ਗਿਆ ਨਹੀਂ।
ਸੱਤ ਵਜੇ ਜੀ। ਠੀਕ ਹੈ ਜੀ।
ਇਹ ਜਾ ਕੇ ਇਹਦਾ ਦੇਣ ਲੈਣ ਕਰੇ ਤੇ ਤੇਰੇ ਤੇ ਕਿਰਪਾ ਬਣ ਗਈ ਉਸੇ ਤਰ੍ਹਾਂ ਦਾ।
ਠੀਕ ਹੈ ਜੀ। ਸੱਤ ਵਜੇ ਨੂੰ ਬਾਪੂ ਜੀ।
ਠੀਕ ਆ, ਦੂਜੇ ਨੰਬਰ ਤੇ ਜਿਹੜਾ ਤੁਹਾਡਾ ਇਹ ਸੌਦਾ ਨਾਲ ਦੀ ਨਾਲ ਠੀਕ ਆ?
ਹਾਂਜੀ। ਠੀਕ ਠੀਕ ਹੈ ਜੀ।
ਚੱਲੀ ਬੋਲ
ਆ ਵੀ ਜੀਓ
ਮੋਨੂ ਮੇਰੇ ਨਾਲ ਕੰਮ ਕਰਦਾ ਜੀ।
ਹੋਈ ਆ।
ਹਾਂਜੀ।
ਚੱਲ ਹੁਣ
ਚੱਕ। ਹੋ ਦਰ ਤੇਰੇ ਤੇ ਆ ਗਏ ਬਾਪੂ ਅਸੀਂ ਤਾਂ ਚੱਲ ਕੇ ਵੇ, ਖੈਰਾਂ ਪੱਲੇ ਪਾ ਦੇ ਬੈਠੇ ਆ ਦਰ ਮੱਲ ਕੇ ਵੇ।
ਕਾਕਾ ਕੁਝ ਕੋਈ ਕਰਦਾ ਕੋਈ ਮੈਸੇਜ ਜੇ ਨਹੀਂ ਕਰਦੇ? ਹੋ ਗਈ ਹੜਕੀ ਮੱਠੀ ਉਹਨਾਂ ਦੀ। ਜੇ ਕਿਸੇ ਦੀ ਹੁੰਦੀ ਤਾਂ ਦੱਸ ਦੋ ਹੁਣ ਰਾਤ ਨੂੰ ਪੰਜ ਮਿੰਟ। ਲੈ ਪੁੱਤ, ਤੇਰੇ ਤੇ ਜੋ ਕਿਸੇ ਨੇ ਕਰਮ ਕੀਤਾ ਭਲਾ ਹੋਵੇ।
ਸੱਤ। ਠੀਕ ਹੈ ਜੀ।
ਠੀਕ ਆ? ਪਹਿਲੀ ਵਾਰੀ ਆਇਆ, ਤੂੰ ਜਾਣਦਾ ਸੇਵਾਦਾਰ ਨੂੰ?
YouTube ਤੇ ਦੇਖਿਆ ਜੀ।
YouTube ਤੇ ਵੇਖਿਆ ਸੀ? ਤੇਰੇ ਮਨ ਤੇ ਲੱਗੀ ਵੀ ਉਹ ਬਾਬਾ ਪੁੱਛ ਪੁੱਛ ਤੇਰੀ ਸਹੀ ਆ, ਇਹ ਬੰਦਾ ਤੇਰਾ ਸਹੀ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਬੜਾ ਪਾਣੀ ਦਾ ਗਲਾਸ ਪਿਆਉਂਦਾ ਹਨਾ, ਪਿਆਉਂਦਾ ਸੀ ਨਾ?
ਸਹੀ ਹੈ ਜੀ। ਹਾਂਜੀ ਹਾਂਜੀ।
ਠੰਡੇ ਠੰਡੇ ਬੜੇ ਲਿਆਉਂਦਾ ਸੀ, ਤਾਂ ਤੈਨੂੰ ਠੰਡੇ ਪਿਆਏ ਪਏ ਕੱਦੂ ਕੱਚ ਕੀਤਾ ਪਿਆ।
ਹਾਂਜੀ ਹਾਂਜੀ। ਮਾ ਤੁਸੀਂ ਕਰੋ ਕਿਰਪਾ ਬਸ।
ਹਾਂ ਵੀ
ਅਗਰਬੱਤੀ ਤੇਲ ਅੱਠ ਲੱਖ ਲਗਾਓ, ਖੋਲ ਦੋ। ਚਲੋ
ਸੁਣ ਮੇਰੇ ਫਕੀਰਾ, ਤੂੰ ਕਿਹੜੇ ਅਰਸ਼ ਦਾ?
ਜ਼ਮੀਨ ਦਾ ਰੌਲਾ ਕਿੰਨਾ ਦਾ?
ਜ਼ਮੀਨ ਦਾ ਪ੍ਰਾਪਰਟੀ ਦਾ ਰੌਲਾ ਹੋਵੇ ਭਾਈ, ਜ਼ਮੀਨ ਦਾ ਰੌਲਾ ਕਿਹਦਾ ਹੈ? ਆਜੋ ਫਿਰ ਆਪਣਾ ਦਾ
ਤੁਹਾਡਾ ਨਹੀਂ ਭਾਈ, ਇਹ ਪਹਿਲੇ ਦਿਨ ਬੰਦਾ ਆਇਆ।
ਪਹਿਲੇ ਦਿਨ ਬੰਦਾ ਆਇਆ ਹੋਵੇ ਕੋਈ।
ਪਹਿਲੀ ਵਾਰੀ ਆਇਆ ਜੀ, ਪ੍ਰਾਪਰਟੀ ਦਾ ਰੌਲਾ ਕੋਈ।
ਜਿਹੜੇ ਪੁਰਾਣੇ ਸੇਵਾਦਾਰ ਆ ਤੁਹਾਡੇ ਤੇ ਪਹਿਰੇ ਲੱਗੇ ਆ, ਤੁਹਾਡੇ ਤੇ ਕਿਰਪਾ, ਬਸ ਤੁਹਾਡੇ ਕੰਮ ਤੁਹਾਡੇ ਹੱਕ 'ਚ ਹੋ ਜਾਣਗੇ।
ਪ੍ਰਾਪਰਟੀ ਦਾ ਰੌਲਾ ਜੀ ਤੁਹਾਡਾ,
ਇਹ ਮਾਤਾ ਦਾ ਪ੍ਰਾਪਰਟੀ ਦਾ ਰੌਲਾ ਤੇਰਾ ਤੁਹਾਡਾ ਠੀਕ ਆ।
ਜ਼ਮੀਨ ਦਾ ਰੌਲਾ।
ਤੇਰਾ ਵੀ ਜ਼ਮੀਨ ਦਾ ਹੀ ਆ, ਤੁਹਾਡਾ ਘਰ ਦਾ ਹੀ ਆ, ਇਹ ਤਾਂ ਇਕੱਠੇ ਹੀ ਆ।
ਜ਼ਮੀਨ ਦਾ ਵੀ ਤੇ ਘਰ ਘਰ ਦਾ ਹੀ ਸਾਰਾ ਜੀ, ਘਰ ਦਾ ਵੀ।
ਇਹ ਕਿੱਥੋਂ ਆਇਆ? ਮਾਨਸਾ ਤੋਂ। ਇਹ ਕਿੱਥੋਂ ਆਇਆ?
ਮੈਂ ਜਲਾਲਾਬਾਦ ਤੋਂ ਆਇਆ।
ਜਲਾਲਾਬਾਦ। ਜਲਾਲਾਬਾਦ ਨੇੜੇ ਹੀ ਹੈ। ਪਿੱਛੋਂ ਖੜ, ਇਧਰ ਆ ਤੂੰ, ਦੂਰ ਨਾ ਜਾ ਤੂੰ, ਤੇ ਖੜ ਹੋਰ ਕੇ ਤਿਆਰ ਰੱਖ।
ਆ ਵੀ ਅਰਸ਼ ਦਾ ਤਾਰਾ
ਜੀਓ।
ਇੱਕ ਤਾਂ ਪੁੱਤ ਜਿਹੜਾ ਤੇਰਾ ਰੌਲਾ, ਠੀਕ ਆ?
ਹਾਂਜੀ। ਹਾਂਜੀ।
ਇਹਦੀ ਲੰਬ ਵਾਹਵਾ ਨਿਕਲੀ ਪਈ ਰੌਲੇ ਦੀ,
ਹਾਂਜੀ।
ਵਾਹਵਾ ਝਗੜਾ ਪਿਆ ਹੋਇਆ ਪਿਆ।
ਹਾਂਜੀ ਹਾਂਜੀ।
ਠੀਕ ਆ? ਤੇ ਬਾਹ ਲਾ ਲਈ ਆ, ਪਰ ਤੇਰੇ ਹੱਕ 'ਚ ਨਹੀਂ ਹੁੰਦਾ।
ਹਾਂਜੀ।
ਠੀਕ ਆ?
ਹਾਂਜੀ।
ਪੈਸਾ ਪੱਟ ਪੱਟ ਕੇ ਸਾਰਾ ਟੱਬਰ ਰੋ ਰੋ ਕੇ ਕਮਲੇ ਹੋਏ ਹੈ।
ਹਾਂਜੀ ਹਾਂ। ਹਾਂਜੀ।
ਜਦੋਂ ਤੂੰ ਕਿਤੇ ਦੱਸਿਆ ਦਸਾਇਆ ਹੈ ਕਿ ਵੇਖ ਕੇ ਆਇਆ ਮੋਬਾਈਲ ਜੇ ਤੇ?
ਮੋਬਾਈਲ ਤੇ ਦੇਖ ਕੇ ਆਏ।
ਹਾਂ, ਵੀ ਉਹ ਬਾਬੇ ਦਾ ਕੱਟੀ ਕਢਾ ਕੇ ਲਿਆ।
ਹਾਂਜੀ।
ਹੁਣ ਤੂੰ ਨਾ ਉਹਦੇ ਕਰਾਉਣਾ, ਇਹ ਪਲਾਟ ਦਾ ਤੁਸੀਂ ਆਪਦੇ ਹੱਕ 'ਚ ਕਰਨਾ,
ਨਹੀਂ, ਮੈਂ ਘਰ ਵਾਸਤੇ ਆਇਆ ਜੀ।
ਉਹ ਜਿਹੜਾ ਘਰ ਦਾ ਤੁਸੀਂ ਆਪਦੇ ਹੱਕ 'ਚ ਕਰਨਾ।
ਵੀ ਘਰ ਦੇ ਘਰ ਵਾਸਤੇ ਪੁੱਛਣ ਆਇਆ ਜੀ।
ਮੈਂ ਜਮਾ ਜਗ੍ਹਾ ਦੀ ਗੱਲ ਕਰਦਾ ਜਿਹਦਾ ਰੌਲਾ ਜਿਹਦਾ।
ਨਹੀਂ, ਜਗ੍ਹਾ ਜਗ੍ਹਾ ਦਾ ਕੋਈ ਰੌਲਾ ਨਹੀਂ ਜੀ।
ਇਹ ਤੁਸੀਂ ਦੋਵੇਂ ਹੀ ਇਹ ਜਗ੍ਹਾ ਤੇ ਰੌਲੇ ਵਾਲਾ ਉਹ ਕੌਣ?
ਹਾਂਜੀ। ਜਗ੍ਹਾ ਦਾ ਰੌਲਾ ਨਹੀਂ।
ਬਾਈ ਜਗ੍ਹਾ ਦਾ ਰੌਲਾ ਕਿਹਦਾ ਵਾ?
ਤੈਨੂੰ ਇਹ ਪੁੱਛਿਆ ਤੂੰ ਪਲਾਟ ਦਾ ਰੌਲਾ ਘਰ ਵਾਲੇ ਸਾਈਡ ਤੇ ਉਹ ਜਗ੍ਹਾ ਲਿਆਓ, ਤੁਹਾਡੇ ਵੀ ਘਰ ਦਾ ਰੋਕ ਦਿਓ। ਤੁਹਾਡਾ ਘਰ ਦਾ ਤੇ ਜਗ੍ਹਾ ਦਾ
ਜਗ੍ਹਾ ਦਾ ਤਾਂ ਘਰ ਦਾ ਜੀ।
ਠੀਕ ਆ, ਰੌਲਾ ਹੀ ਆ ਤੇਰਾ।
ਹਾਂ, ਰੌਲਾ ਹੀ ਹੈਗਾ ਜੀ।
ਨਵੀਂ ਵਾਰੀ ਹੋਰ ਕਢਾਇਆ ਪਹਿਲੇ ਦਿਨ ਜ਼ਮੀਨ ਦਾ ਹੋਰ ਰੌਲਾ ਕਿੰਨਾ ਦਾ
ਬਾਈ ਜ਼ਮੀਨ ਦਾ ਰੌਲਾ ਹੈ, ਪਹਿਲੀ ਵਾਰੀ ਆਇਆ ਹੋਵੇ ਕੋਈ?
ਹੈਗਾ ਕਿ ਹੈ ਨਹੀਂ?
ਨਹੀਂ ਜੀ।
ਹੈ ਨਹੀਂਗਾ? ਜੇ ਹੈਗਾ ਤਾਂ ਸੱਦ ਲਾ।
ਬਾਈ ਜੀ ਕੋਈ ਜ਼ਮੀਨ ਦਾ ਰੌਲਾ ਹੋਵੇ ਕਿਸੇ ਦਾ, ਪਹਿਲੀ ਵਾਰੀ ਆਇਆ ਹੋਵੇ? ਨਹੀਂ ਜੀ।
ਪਹਿਲੇ ਨੰਬਰ ਤੇ ਇੱਕ ਤਾਂ ਤੇਰੇ ਘਰ ਦੇ ਵਿੱਚ ਦੇਖਾ, ਠੀਕ ਆ?
ਹਾਂਜੀ। ਹਾਂ ਹਾਂਜੀ ਹਾਂਜੀ।
ਸਾਰੇ ਲਮਕੇ ਪਏ, ਠੀਕ ਆ?
ਹਾਂਜੀ ਹਾਂਜੀ। ਹਾਂਜੀ ਬਾਬਾ।
ਜਿੱਧਰ ਨੂੰ ਮੂੰਹ ਕਰਦੇ ਆ ਛੁੱਟੀ।
ਹਾਂਜੀ ਹਾਂਜੀ।
ਦੂਜੇ ਨੰਬਰ ਪੈਲੀ ਆ ਅਗਲੇ ਹੈਵੀ ਹੋਏ ਪਏ, ਉਹ ਕਹਿੰਦੇ ਵੱਡਾ ਟੁੱਟੀ ਕਰਾਂਗੇ ਤੇ ਜੇ ਕੋਈ ਗੱਲਬਾਤ ਹੋਈ ਤਾਂ ਫਿਰ ਕਰਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ।
ਮੈਨੂੰ ਇਹ ਦੱਸੀ ਪੁੱਤ, ਫਕੀਰ ਦੇ ਕਿੱਥੇ ਜਾਂਦਾ ਸੀ?
ਮੈਂ ਬਹੁਤ ਜਗ੍ਹਾ ਗਿਆ ਜੀ, ਬਹੁਤ ਜਗ੍ਹਾ ਨਹੀਂ ਫੜੀ।
ਉਹ ਜਗ੍ਹਾ ਤੇ ਗਿਆ, ਕਿਸੇ ਨੇ ਨੀ ਬਾਂਹ ਫੜੀ। ਇੱਕ ਤਾਂ ਤੇਰੇ ਘਰ ਦੇ ਵਿੱਚ ਕਾਰੀ ਕਰਾਈ ਪਈ ਅਗਲਿਆਂ ਨੇ ਵੀ ਇਹ ਪਈ ਰਹਿਣ ਟੱਚ ਕਰਨੀ, ਦਿਮਾਗ ਤੇ ਲਿਆਉਣ ਜਾਂ ਦਿਮਾਗ ਹੀ ਚੱਕਿਆ ਰਵੇ, ਚੱਕਿਆ ਪਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ, ਸਾਰਾ ਹੀ ਢਿੱਲਾ ਵੀ
ਠੀਕ ਆ। ਦੂਜਾ ਨੰਬਰ ਤੇਰੇ ਘਰ ਦੇ ਵਿੱਚ ਕਾਰੀ ਕਰਾਉਣ ਦੇ ਨਾਲ ਸਾਰਾ ਸਿਸਟਮ ਬੈਂਸ ਤੁਹਾਡਾ ਸਾਰਾ ਘਰ ਦਾ ਵਿਗੜ ਗਿਆ।
ਠੀਕ ਵੀ ਨਹੀਂ। ਅੱਛਾ ਜੀ।
ਠੀਕ ਆ? ਅਚਾਨਕ ਦਰਦ ਦਾ ਬਹਾਨਾ ਕਿਹਨੂੰ ਬਣ ਗਿਆ ਸੀ?
ਦਰਦ ਦਾ ਨਹੀਂ ਜੀ, ਦਰਦ ਨਹੀਂ, ਮੈਂ ਢਿੱਲਾ ਰਹਿੰਦਾ ਜੀ।
ਹੈਂ? ਐਨੇ ਤੂੰ ਢਿੱਲਾ ਰਹਿ ਭੱਜਾ ਦੌੜੀ ਤਾਂ ਤੂੰ ਹੀ ਕਰਦਾ ਫਿਰ ਕੇਸ ਦੀ, ਤੇਰੀ ਮੰਜੀ ਠੋਕੀ ਸਕ ਲੈਣ।
ਹਾਂਜੀ। ਹਾਂਜੀ। ਹਾਂਜੀ।
ਉਹ ਰੋਡਾਂ ਵਾਲੀ ਦਾ ਕਿਹੜਾ ਜ਼ਮੀਨ ਵਾਲਾ ਰੋਡਾਂ ਵਾਲਾ ਤਾਂ ਪਹਿਲੀ ਵਾਰ ਕਿਹੜਾ
ਬਾਈ ਜੀ ਰੋੜਾਂ ਵਾਲੀ ਤੋਂ ਆਇਆ ਕੋਈ? ਰੋੜਾਂ ਵਾਲੀ ਤੋਂ ਜੀ।
ਪਹਿਲੇ ਦਿਨ ਕਿਹੜਾ ਆਇਆ?
ਯਾਰ ਤੂੰ ਮੈਥੋਂ ਪੁੱਛਣਾ ਹੈ ਕਿ ਦੱਸਣਾ ਹੈ?
ਖੜਾ ਰਹਿ, ਹੁਣ ਤੇਰੀ ਪੁੱਛ ਨਿਕਲੀ ਜਾਂਦੀ, ਖੜਾ ਰਹਿ ਬਾਈ ਯਾਰ।
ਨਹੀਂ ਜੀ।
ਹੈਂ? ਫਿਰ ਖੜਾ ਰਹਿ, ਫਿਰ ਕਾਹਦੀ ਤਕਲੀਫ ਹੈ ਤੈਨੂੰ? ਜੋ ਤੈਨੂੰ ਦੱਸੀ ਜਾਂਦਾ। ਤੇਰੇ ਘਰ ਦੇ ਵਿੱਚ ਸਮਾਨ ਲਵਾ ਕੇ ਤੇ ਪਹਿਰਾ ਲਵਾ ਕੇ ਤੇਰੀ ਮੰਜੀ ਠੋਕ ਰੱਖੀ।
ਹਾਂਜੀ।
ਜਿਹੜੇ ਕੋਲੇ ਤੂੰ ਜਾਊਂਗਾ, ਤੇਰੀ ਹਾਂ ਨਾ ਕਰੇ।
ਹਾਂਜੀ ਹਾਂਜੀ।
ਨਾ ਹੀ ਕੋਈ ਤੇਰੇ ਨਾਲ ਤੁਰੇ।
ਹਾਂਜੀ।
ਠੀਕ ਆ, ਬਾਕੀ ਗੱਲਾਂ ਕੋਈ ਗੱਲ ਨਹੀਂ। ਚਾਰ ਲੱਡੂ ਲਿਆ ਤੇ ਯਾਦ ਕਰ ਦੋ ਯਾਰ ਉਹਨਾਂ ਉਠਾ।
ਮਾਨਸਾ ਵਾਲੇ ਆ ਜਾਓ।
ਆਜੋ।
ਹਾਂਜੀ।
ਜਿੱਧਰ ਹੱਥ ਪਾਉਣੇ ਸਾਡਾ ਵਾਧਾ ਨਹੀਂ ਹੁੰਦਾ।
ਹਾਂਜੀ।
ਠੀਕ ਆ, ਜਿਹੜੇ ਕੰਮ ਨੂੰ ਸੋਚਦੇ ਸਾਡਾ ਕੰਮ ਪਿੱਛੇ ਜਾਂਦਾ।
ਹਾਂਜੀ।
ਠੀਕ ਆ।
ਹਾਂਜੀ।
ਇਹ ਮੁੰਡਾ ਕਿੱਥੋਂ? ਇਹਦੀ ਜ਼ਮੀਨ ਦਾ ਰੌਲਾ ਹੈ? ਪੁੱਛ ਨਿਕਲੀ ਇਹਦੀ? ਸਹੀ ਆ ਪੁੱਛ ਤੇਰੀ ਸਹੀ ਨਿਕਲੀ ਆ?
ਹਾਂਜੀ।
ਬਸ ਫਿਰ ਬਾਈ ਜਾ, ਕੋਈ ਗੱਲ ਨਹੀਂ, ਸਹੀ ਨਿਕਲੀ। ਦੂਜੇ ਨੰਬਰ ਤੇ ਤੇਰੇ ਘਰ ਦੇ ਵਿੱਚ ਪੁੱਤ ਇੱਕ ਕਾਰੀ ਕਰਾਈ।
ਹਾਂਜੀ। ਹਾਂਜੀ।
ਇੱਕ ਤੁਹਾਡੇ ਘਰ ਦੇ ਵਿੱਚ ਮਾਤਾ ਦਾ ਰੌਲਾ, ਉਹਦੀ ਸੇਵਾ ਕੌਣ ਕਰਦਾ ਸੀ?
ਮਾਤਾ ਦੀ ਸੇਵਾ ਮੈਂ ਹੀ ਕਰਨਾ ਜੀ।
ਤੂੰ ਹੀ ਕਰਦਾ ਸੀ? ਇੱਕ ਤਾਂ ਉਹਦਾ ਰੌਲਾ ਪਾ, ਠੀਕ ਆ। ਮਾਤਾ ਦੀ ਸੇਵਾ ਦੇ ਵਿੱਚ ਤੁਹਾਨੂੰ ਨਾ ਤਾਂ ਕਿਸੇ ਨੇ ਦੱਸਿਆ ਤੇ ਨਾ ਹੀ ਤੁਹਾਨੂੰ ਰਾਹ ਦਾ ਪਤਾ।
ਹਾਂਜੀ।
ਠੀਕ ਆ, ਉਹਦੇ ਕਰਕੇ ਤੁਹਾਡਾ ਕੰਮ ਸਾਰਾ ਵਿਗੜਾ ਹੋਇਆ। ਲਈ ਪੁੱਤ ਕੀ ਰੌਲਾ?
ਆ ਵੀ।
ਕੰਮ ਬੰਦ ਕਰਾਇਆ ਹੋਇਆ।
ਹਾਂਜੀ।
ਠੀਕ ਆ, ਸਾਰਾ ਕੰਮ ਹੀ ਬੰਦ ਆ ਤੇ ਬੰਦ ਕਰਾਤਾ ਅਗਲਿਆਂ ਨੇ, ਕਹਿੰਦੇ ਆ ਇਹਨੂੰ ਇੱਥੇ ਡੁੱਬ।
ਹਾਂਜੀ। ਹਾਂਜੀ।
ਠੀਕ ਆ, ਉਹਦੇ ਕਰਕੇ ਤੁਹਾਡੇ ਘਰ ਦੇ ਵਿੱਚ ਚਾਂਸ ਕਿਹਨੂੰ ਬਣਿਆ ਸੀ? ਸੱਟ ਦਾ। ਸੱਟ ਦਾ ਚਾਂਸ ਕਿਹਦੇ ਬਣਿਆ ਸੀ?
ਸੱਟ ਦਾ ਸੱਟ ਦਾ ਵੀ ਦੋ ਤਿੰਨ ਵਾਰੀ ਮੈਂ ਹਾਂਜੀ।
ਤੇਰੇ ਵੱਜੀ ਆ? ਐਕਸੀਡੈਂਟ ਤੇਰਾ ਹੋਇਆ ਸੀ?
ਹਾਂਜੀ।
ਹੈਂ?
ਹਾਂਜੀ।
ਠੀਕ ਆ, ਇਹ ਚੀਜ਼ ਦੇ ਕਾਰਨ ਜਿਹੜੀ ਲੱਗੀ ਹੈ।
ਠੀਕ ਹੈ।
ਠੀਕ ਆ, ਤੇ ਆਟੋ ਕਿਹਦਾ ਵੱਜਾ ਸੀ?
ਆਟੋ ਤਾਂ ਹੀ ਮੋਟਰਸਾਈਕਲ ਦਾ ਕਈ ਵਾਰ ਹੋਇਆ ਜੀ ਆਟੋ।
ਮੋਟਰਸਾਈਕਲ ਨਾਲ?
ਹਾਂਜੀ।
ਉਹਦੇ ਨਾਲ ਸੀ, ਮੋਟਰਸਾਈਕਲ ਵੱਜਾ ਸੀ। ਠੀਕ ਆ, ਚਲੋ ਕੋਈ ਗੱਲ ਨਹੀਂ, ਇਹਨਾਂ ਦਾ ਲੱਡੂ ਮੰਗਾ ਲਓ ਚਾਰ
ਮੋਟਰਸਾਈਕਲ।
ਜੀ।
ਨਹੀਂ ਵਾਟੂ ਇਹਨਾਂ ਦਾ ਭਲਾ, ਇਹਨਾਂ ਨੂੰ ਰਾਖ ਦਾ ਬਣਾ ਕੇ ਦਿਓ। ਇਹਨਾਂ ਦੇ ਜਨਾਨੀ ਦਾ ਵੀ ਰੌਲਾ। ਉਹ ਕਿਹਦੀ ਜਨਾਨੀ ਦਾ ਰੌਲਾ ਸੀ? ਕਿਹਦੀ ਜਨਾਨੀ ਮਰੀ?
ਬਾਬਾ ਜੀ, ਸਾਨੂੰ ਤਾਂ ਪਤਾ ਨਹੀਂ ਗਾ ਜੀ।
ਨੌਜਵਾਨ ਜਨਾਨੀ ਮਰੀ ਵੀ ਹੈ। ਠੀਕ ਆ, ਉਹ ਤੁਹਾਡੇ ਘਰ ਦੇ ਵਿੱਚ ਦਾ ਪਹਿਰਾ। ਰਾਣੀ ਕੀ ਲੱਗਦੀ ਤੁਹਾਡੀ? ਹੈਂ? ਲੱਗੀ ਭੂਆ? ਠੀਕ, ਉਹ ਕਿੱਥੇ ਆ?
ਉਹ ਤਾਂ ਲੁਧਿਆਣੇ।
ਲੁਧਿਆਣੇ। ਇਹ ਚੀਜ਼ ਉੱਥੋਂ ਦੀ ਚੱਲੀ ਚਲਾਈ ਕਿੱਥੇ ਆਈ ਹੈ? ਠੀਕ ਆ, ਇਹਨੂੰ ਬਾਹਰ ਕੱਢ ਦਿਓ ਬਸ, ਸਹੀ ਹੋ ਜਾਊ।
ਆਓ।
ਆਜੋ ਬਈ। ਬਾਬਾ ਚਮਟਾ ਚੱਕੀ ਬਾਪੂ ਦਾ।